ਆਪਣੇ ਵਿੱਚ ਅੱਜ ਕਿਸਾਨ ਯੂਨੀਅਨ ਦੇ ਅਮਰੀਕ ਸਿੰਘ ਪ੍ਰਧਾਨ ਜੀ ਵੀ ਮੌਜੂਦ ਨੇ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਜੋ ਆੜ੍ਹਤੀ ਐਸੋਸੀਏਸ਼ਨ ਅਨਾਜ ਮੰਡੀ ਦੇ ਵਿੱਚ ਪੈਸੇ ਨੂੰ ਲੈ ਕੇ ਜਾਂ ਆੜ੍ਹਤੀਆਂ ਨੂੰ ਲੈ ਕੇ ਜੋ ਗੱਲਬਾਤ ਹੋਈ ਸੀਗੀ, ਕੀ ਮਸਲਾ ਸੀਗਾ ਉਹਨਾਂ ਦਾ, ਕੀ ਮੁੱਦਾ ਸੀਗਾ ਪ੍ਰਧਾਨ ਜੀ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਧੰਨਵਾਦ ਤੁਹਾਡਾ ਪ੍ਰਸ਼ਨ ਦਾ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਸਾਡਾ ਪਿਛਲੀ ਸਤਾਰਾਂ ਤਰੀਕ ਤੋਂ ਕ੍ਰਿਸ਼ਨ ਕੁਮਾਰ ਦੀ ਦੁਕਾਨ ਦੇ ਉੱਤੇ ਧਰਨਾ ਚੱਲ ਰਿਹਾ ਸੀ। ਇੱਕ ਕਿਸਾਨ ਸਾਡਾ ਬਜ਼ੁਰਗ, ਪਚਾਸੀ ਸਾਲ ਦਾ ਬਜ਼ੁਰਗ ਜੋਗਿੰਦਰ ਸਿੰਘ, ਉਹਨਾਂ ਦੇ ਪੈਸੇ ਜਿਹੜੇ ਕਿ ਲਾਲੇ ਦੇ ਕੋਲ ਰੱਖੇ ਹੋਏ ਸੀ, ਵੀਹ ਲੱਖ ਰੁਪਈਆ, ਰਸੀਤਾਂ ਜੋਗਿੰਦਰ ਸਿੰਘ ਕੋਲੇ। ਲਾਲੇ ਨੇ ਕੀ ਖੇਲ ਖੇਲਿਆ, ਇੱਕ ਜਿਹੜਾ ਨਾਲ ਵਿਚੋਲਾ ਪੈਸੇ ਰਖਾਉਣ ਆਇਆ ਸੀ, ਜਿਹੜਾ ਕੀ ਕਹਿੰਦਾ ਸੀ ਵੀ ਇਹ ਸੁੱਖਾ ਸਿੰਘ ਹੈ, ਲਾਲੇ ਨੇ ਮਿਲੀ ਭੁਗਤ, ਹੋ ਸਕਦਾ ਸਾਰੇ ਦਿੱਤੇ ਨੇ ਜਾਂ ਅੱਧੇ ਦਿੱਤੇ ਨੇ, ਉਸ ਬਜ਼ੁਰਗ ਨੂੰ ਕਹਿੰਦਾ ਵੀ ਪੈਸੇ ਨੇ ਜਿਹੜੇ ਸਾਰੇ ਸੁੱਖਾ ਸਿੰਘ ਲੈ ਚੁੱਕਿਆ। ਇਸ ਨੂੰ ਲੈ ਕੇ ਜਿਹੜੀ ਸਾਡਾ ਧਰਨਾ ਪਿਛਲੀ ਸਤਾਰਾਂ ਤਰੀਕ ਤੋਂ ਲਗਾਤਾਰ ਚੱਲਦਾ ਰਿਹਾ। ਸਾਡੀ ਇਹ ਲੜਾਈ ਸੀ, ਜਿਹੜੇ ਪੈਸੇ ਜੋਗਿੰਦਰ ਸਿੰਘ ਦੇ ਤੇ ਵੀਹ ਲੱਖ ਰੁਪਈਆ ਵੀ ਉਹ ਜੋਗਿੰਦਰ ਸਿੰਘ ਨੂੰ ਦਿੱਤੇ ਜਾਣ। ਜਦ ਰਸੀਤਾਂ ਜੋਗਿੰਦਰ ਸਿੰਘ ਕੋਲੇ, ਥਾਣੇ ਦੇ ਵਿੱਚ ਸਮਝੌਤਾ ਹੋਇਆ ਹੋਇਆ, ਜਿਹੜਾ ਕਿ ਪਿਛਲੀ ਨੌ ਨੌਵੇਂ ਮਹੀਨੇ ਦੀ ਉਨੱਤੀ ਤਰੀਕ ਨੂੰ ਕ੍ਰਿਸ਼ਨ ਕੁਮਾਰ ਆੜ੍ਹਤੀਆ ਮੰਨਿਆ ਵੀ ਮੈਂ ਸੁੱਖਾ ਸਿੰਘ ਨਾਲ ਤਾਲਮੇਲ ਕਰਕੇ ਵੀ ਇਸ ਦੇ ਪੈਸੇ ਨੇ ਜਿਹੜੇ ਨੌਵੇਂ ਮਹੀਨੇ ਦੀ ਉਨੱਤੀ ਤਰੀਕ ਨੂੰ ਅਸੀਂ ਦੇਣ ਦੇ ਵੀਹ ਲੱਖ ਰੁਪਈਆ ਪਾਬੰਦ ਹੋਵਾਂਗੇ। ਉੱਥੋਂ ਮੁੱਕਰਿਆ। ਉਸ ਮੁੱਕਰਨ ਦੇ ਬਾਵਜੂਦ ਵੀ ਜਿਹੜਾ ਧਰਨਾ ਸੀ ਲਗਾਤਾਰ ਹੁਣ ਲਾਇਆ ਸੀ, ਜਿਹੜਾ ਹੁਣ ਸਾਡਾ ਇਹਨਾਂ ਦੇ ਵਿਚਾਲੇ ਸਮਝੌਤਾ ਹੋਇਆ ਕੱਲ੍ਹ ਐਸਐਸਪੀ ਆਪਣਾ ਪਟਿਆਲਾ, ਸਾਡੀ ਜ਼ਿਲ੍ਹਾ ਟੀਮ ਮੌਜੂਦਾ, ਉਹਨਾਂ ਦੇ ਵਿੱਚ ਬਹਿ ਕੇ ਹੋਇਆ ਵੀ ਜਿਹੜੀ ਦੁਕਾਨ ਹੈ ਤੁਸੀਂ ਖਾਲੀ ਕਰੋ, ਜਿਹੜਾ ਸਮਝੌਤਾ ਹੈ ਦੋ ਤਿੰਨ ਦਿਨਾਂ ਦੇ ਵਿੱਚ ਅਸੀਂ ਤੁਹਾਡਾ ਕਿਸਾਨ ਯੂਨੀਅਨ ਦਾ ਅਤੇ ਲਾਲਿਆਂ ਦਾ ਅਤੇ ਉਸ ਬਜ਼ੁਰਗ ਦਾ ਤਿੰਨਾਂ ਨੂੰ ਬਿਠਾ ਕੇ ਅਸੀਂ ਨਿਬੇੜਨ ਦੇ ਪਾਬੰਦ ਹੋਵਾਂਗੇ। ਦੋ ਤਿੰਨ ਦਿਨਾਂ 'ਚ ਹੀ ਤੁਹਾਡਾ ਜਿਹੜਾ ਇਹ ਰੌਲਾ ਨਿਬੇੜ ਕੇ ਦੇਵਾਂਗੇ। ਆਹ ਦੁਕਾਨ ਛੱਬੀ ਜਨਵਰੀ ਨੂੰ ਦੇਖ ਕੇ ਵੀ ਇਹਨੂੰ ਦੁਕਾਨ ਨੂੰ ਖਾਲੀ ਕਰ ਦਿਓ। ਰਾਤ ਅਸੀਂ ਸਾਢੇ ਅੱਠ ਵਜੇ ਤਕਰੀਬਨ ਉਹ ਦੁਕਾਨ ਖਾਲੀ ਕਰੀ ਹੈ। ਹੁਣ ਸਾਡਾ ਭਰੋਸਾ ਪ੍ਰਸ਼ਾਸਨ 'ਤੇ ਬਣਿਆ ਹੋਇਆ, ਪ੍ਰਸ਼ਾਸਨ ਸਾਡਾ ਨਿਬੇੜੂਗਾ, ਕਿਸ ਤਰ੍ਹਾਂ ਨਿਬੇੜਦਾ।
ਆਪਾਂ ਇਸ ਟਾਈਮ ਖੜੇ ਆ ਪਾਤੜਾਂ ਅਨਾਜ ਮੰਡੀ ਦੇ ਵਿੱਚ, ਜਿੱਥੇ ਕਿ ਇਹਨਾਂ ਦੇ ਕਾਫੀ ਦਿਨਾਂ ਤੋਂ ਇਹਨਾਂ ਦਾ ਕਾਫੀ ਮੁੱਦਾ ਚੱਲ ਰਿਹਾ ਸੀਗਾ ਦੁਕਾਨਾਂ ਨੂੰ ਲੈ ਕੇ। ਆਪਾਂ ਉਹ ਮਸਲੇ ਬਾਰੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਣਾ ਜੋ ਮਸਲਾ ਚੱਲ ਰਿਹਾ ਸੀ ਆਪਣਾ ਦੁਕਾਨਾਂ ਨੂੰ ਆੜ੍ਹਤੀਆਂ ਨੂੰ ਲੈ ਕੇ, ਕੀ ਮਸਲਾ ਸੀਗਾ ਆਪਣਾ? ਕਾਫੀ ਦਿਨਾਂ ਤੋਂ ਚੱਲ ਰਿਹਾ ਸੀ।
ਸਾਡੇ ਜੀ ਮੇਰਾ ਨਾਮ ਸੁਰਿੰਦਰ ਪੈਦ, ਮੈਂ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਦਾ।
ਕੀ ਨਾਂ ਹੈ ਜੀ ਆਪਣਾ? ਨਾਮ ਦੱਸੋ।
ਸਾਡੇ ਇੱਥੇ ਆੜ੍ਹਤ ਦੀ ਦੁਕਾਨ ਤੇ ਕਿਸਾਨ ਯੂਨੀਅਨ ਵੱਲੋਂ ਧਰਨਾ ਲਾਇਆ ਗਿਆ ਸੀਗਾ।
ਹੂੰ।
ਕੋਈ ਦੇਣ ਲੈਣ ਦਾ ਮਾਮਲਾ ਸੀਗਾ।
ਹੂੰ।
ਮੇਰੇ ਕੋਲ ਇੱਕ ਸਾਲ ਪਹਿਲਾਂ ਵੀ ਗੱਲ ਆਈ ਸੀ।
ਹੂੰ।
ਮੈਂ ਉਸ ਗੱਲ ਦੀ ਦਰਿਆਫਤ ਕਰਕੇ ਉਹਨਾਂ ਨੂੰ ਦੱਸ ਦਿੱਤਾ ਸੀਗਾ ਵੀ ਆੜ੍ਹਤੀ ਕੋਲੋਂ ਪੈਸੇ ਚਲੇ ਗਏ ਨੇ, ਪਰ ਉਹਨਾਂ ਦੀ ਇਸ ਗੱਲ ਤੇ ਤਸੱਲੀ ਨਹੀਂ ਹੋਈ ਤੇ ਉਹਨਾਂ ਨੇ ਆ ਕੇ ਕਿਸਾਨ ਤੇ ਦੁ- ਦੁਕਾਨ ਤੇ ਧਰਨਾ ਕਰਕੇ ਜਬ- ਜਬਰੀ ਦੁਕਾਨ ਤੇ ਕਬਜ਼ਾ ਕਰ ਲਿਆ।
ਹੂੰ। ਹੂੰ।
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ।
ਹੂੰ।
ਪ੍ਰਸ਼ਾਸਨ ਨੇ ਸਾਡੀ ਗੱਲ ਸੁਣਦੇ ਹੋਏ ਉਹਨਾਂ ਨੂੰ ਇਸ ਗੱਲ ਤੇ ਪ੍ਰੇਰਿਆ ਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ, ਵੀ ਜੋ ਵੀ ਇਨਵੈਸਟੀਗੇਸ਼ਨ 'ਚ ਸੱਚ ਨਿਕਲੂਗਾ, ਅਸੀਂ ਉਹ ਸੱਚ ਤੁਹਾਨੂੰ ਕੱਢ ਕੇ ਦੇਵਾਂਗੇ, ਤੁਸੀਂ ਦੁਕਾਨ ਨੂੰ ਖਾਲੀ ਕਰ ਦਿਓ।
ਹੂੰ। ਹੂੰ। ਠੀਕ ਹੈ।
ਸੋ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ, ਪ੍ਰਸ਼ਾਸਨ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ, ਰਾਤ ਉਹਨਾਂ ਨੇ ਸਾਨੂੰ ਬੁਲਾ ਕੇ ਵਿਸ਼ਵਾਸ ਦਿੱਤਾ ਸੀਗਾ ਵੀ ਦੁਕਾਨ ਤੁਹਾਡੀ ਖਾਲੀ ਹੈ।
ਹੂੰ। ਹੂੰ।
ਕੁਝ ਸਮਾਨ ਪਿਆ ਸੀਗਾ, ਉਹ ਹੁਣ ਸਾਡੇ ਮਾਨਯੋਗ ਐਸਐਚਓ ਸਾਹਿਬ ਨੇ ਜਾ ਕੇ ਮੌਕੇ ਦੇ ਉੱਤੇ ਉਹਨਾਂ ਦਾ ਸਮਾਨ ਚੁਕਵਾ ਦਿੱਤਾ।
ਹੂੰ।
ਜਿਹੜੀਆਂ ਚਾਬੀਆਂ ਸੀਆਂ, ਉਹ ਦੁਕਾਨਦਾਰ ਨੂੰ ਦੇ ਦਿੱਤੀਆਂ।
ਹੂੰ। ਹੂੰ।
ਜਿਹੜਾ ਸਾਡਾ ਇਹ ਜਿਹੜਾ ਮਸਲਾ ਹੈ, ਇਹ ਹੱਲ ਹੋ ਗਿਆ।
ਹੂੰ।
ਅਸੀਂ ਧੰਨਵਾਦ ਕਰਦੇ ਹਾਂ ਸਾਡੇ ਐਮਐਲਏ ਸਾਹਿਬ ਦਾ ਕਿ ਜਿਨ੍ਹਾਂ ਨੇ ਬਾਖੂਬੀ ਇਸ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ, ਡੀਐਸਪੀ ਜਸਵਿੰਦਰ ਸਿੰਘ ਟਿਵਾਣਾ ਜੀ ਦਾ, ਜਿਨ੍ਹਾਂ ਨੇ ਆਪਣੇ ਐਸਐਸਪੀ ਨਾਨਕ ਸਿੰਘ ਜੀ ਨੇ ਸਪੈਸ਼ਲ ਡਿਊਟੀ ਲਗਾਈ, ਔਰ ਸਾਡੇ ਚੌਹਾਨ ਸਾਹਿਬ ਡੀਐਸਪੀ ਜਸਪਾਲ ਜੀ ਸ਼ਰਮਾ, ਇਹਨਾਂ ਨੇ ਟੀਮ ਵਰਕ ਬਣਾ ਕੇ ਇਸ ਮਸਲੇ ਨੂੰ ਨਿਬੇੜਿਆ।
ਹੂੰ। ਠੀਕ ਹੈ। ਹੂੰ। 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 ਹੂੰ।
ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਦੋਂ ਕੋਈ ਦ- ਆਪਣਾ ਧਰਨਾ ਚੱਲਦਾ ਹੈ, ਕਿਤੇ ਨਾ ਕਿਤੇ ਗਰਮਾ ਗਰਮੀ 'ਚ ਕੋਈ ਨਾ ਕੋਈ ਦੰਗਾ ਫਸਾਦ ਹੋ ਜਾਂਦਾ ਹੈ, ਪਰ ਅਸੀਂ ਪੂਰੇ ਅਮਨ ਸ਼ਾਂਤੀ ਦੇ ਨਾਲ ਸਾਡੇ ਸਾਰੇ ਬੰਦਿਆਂ ਨੂੰ ਵਿਸ਼ਵਾਸ 'ਚ ਲੈ ਕੇ ਇਸ ਨੂੰ ਪੂਰੇ ਅਮਨ ਤਰੀਕੇ ਦੇ ਨਾਲ ਚਲਾਇਆ।
ਹੂੰ। ਚਲੋ। ਹੂੰ।
ਸੋ ਮੈਂ ਸਾਰੇ ਆੜ੍ਹਤੀ ਵੀਰਾਂ ਦਾ, ਸਾਡੇ ਬਾਜ਼ਾਰ ਦੇ ਲੋਕਾਂ ਦਾ, ਘੱਗੇ ਤੋਂ ਆੜ੍ਹਤੀ ਐਸੋਸੀਏਸ਼ਨ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਸਾਡੀ ਪ੍ਰੈਸ ਦਾ, ਪ੍ਰੈਸ ਨੇ ਸਾਡੀ ਇਸ ਦੇ ਵਿੱਚ ਬਹੁਤ ਮਦਦ ਕੀਤੀ।
ਹੂੰ। ਹੂੰ।
ਉਹਨਾਂ ਨੇ ਸਾਡੀ ਆਵਾਜ਼ ਚੰਡੀਗੜ੍ਹ ਤੱਕ ਪਹੁੰਚਾਈ, ਕਿਉਂਕਿ ਸਾਡੀ ਮੰਡੀ ਜਿਹੜੀ ਛੇ ਦਿਨ ਤੋਂ ਲਗਾਤਾਰ ਬੰਦ ਸੀ।
ਹੂੰ।
ਸੋ ਮੈਂ ਪ੍ਰੈਸ ਦਾ ਖਾਸ ਕਰਕੇ, ਜੋ ਕਿ ਤੀਜਾ ਆਪਣਾ ਦੂਜਾ ਥੰਮ੍ਹ ਹੈ ਇਸ ਦਾ, ਆਵਾਜ਼ ਦਾ, ਉਹਦਾ ਬਹੁਤ ਧੰਨਵਾਦ ਕਰਦਾ।
ਹੂੰ।
ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੋ ਆਸ਼ਾ ਕਰੂੰਗਾ ਕਿ ਅੱਗੇ ਤੋਂ ਇਹੋ ਜਿਹਾ ਕੋਈ ਰਿਫਟ ਨਾ ਪਵੇ।
ਹੂੰ।
ਜੇ ਕੋਈ ਹੁੰਦਾ ਹੈ ਤਾਂ ਅਸੀਂ ਉਹਨੂੰ ਮਿਲ ਬੈਠ ਕੇ ਨਿਪਟਾ ਸਕੀਏ। ਬਹੁਤ ਬਹੁਤ ਧੰਨਵਾਦ।
Thank you. ਤੁਸੀਂ ਦੇਖ ਸਕਦੇ ਹੋ, ਪਾਤੜਾਂ ਮੰਡੀ ਦੇ ਵਿੱਚ ਐਸਐਚਓ ਯਸ਼ਪਾਲ ਸ਼ਰਮਾ ਵੀ ਇਸ ਟਾਈਮ ਮੌਜੂਦ ਨੇ।
ਕਿਸਾਨ ਭਰਾਵੋ, ਹੁਣ ਜਿਹੜੀ ਅੱਜ ਦੀ ਸਟੇਜ ਦੀ ਕਾਰਵਾਈ ਆ, ਉਹ ਸ਼ੁਰੂ ਕਰਨ ਲੱਗੇ ਆ। ਸਭ ਤੋਂ ਪਹਿਲਾਂ ਕੁੱਲ ਹਿੰਦ ਕਿਸਾਨ ਸਭਾ ਦੇ।
ਆਪਣੇ ਵਿੱਚ ਰਮੇਸ਼ ਕੁੱਕੂ ਜੀ ਵੀ ਮੌਜੂਦ ਨੇ। ਕ- ਕਾਫੀ ਦਿਨਾਂ ਤੋਂ ਇਹਨਾਂ ਦਾ ਅਨਾਜ ਮੰਡੀ ਦੇ ਵਿੱਚ ਇਹ ਮ- ਅ, ਮਸਲਾ ਚੱਲ ਰਿਹਾ ਸੀ ਤੇ ਇਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਸਤਿ ਸ੍ਰੀ ਅਕਾਲ ਜੀ। ਸਰ।
ਸਭ ਤੋਂ ਪਹਿਲਾਂ ਤਾਂ ਅੱਜ ਗਣਤੰਤਰ ਦਿਵਸ ਦੀਆਂ ਦੇਸ਼ ਵਾਸੀਆਂ ਨੂੰ, ਸਾਰੇ ਨਾਗਰਿਕਾਂ ਨੂੰ ਲੱਖ ਲੱਖ ਵਧਾਈਆਂ।
ਹੂੰ।
ਭਾਰਤ ਮਾਤਾ ਕੀ ਜੈ, ਜੈ ਸ਼੍ਰੀ ਰਾਮ। ਪਿਛਲੇ ਕਈ ਦਿਨਾਂ ਤੋਂ ਜਿਹੜਾ ਇਹ ਇੱਕ ਬਹੁਤ ਅ, ਮਤਲਬ ਜਿਹੜਾ ਨਾਜ਼ੁਕ ਮੋੜ ਤੇ ਅ, ਜਿਹੜਾ ਸੰਘਰਸ਼ ਪਹੁੰਚ ਗਿਆ ਸੀਗਾ, ਉਹਦੇ 'ਚ ਕੁਝ ਵੀ ਹੋ ਸਕਦਾ ਸੀ।
ਹੂੰ। ਹੂੰ।
ਪਰ ਮੈਂ ਇਸ ਗੱਲ ਦੀ ਬਹੁਤ ਸਰਾਹਨਾ ਕਰਦਾ ਨਾਗਰਿਕਾਂ ਦੀ ਵੀ, ਆੜ੍ਹਤੀ ਐਸੋਸੀਏਸ਼ਨ ਦੀ ਵੀ ਤੇ ਪ੍ਰਸ਼ਾਸਨ ਦੀ ਵੀ, ਕਿਉਂਕਿ ਇੱਥੇ ਜਿਹੜਾ ਹੈਗਾ ਬੜੇ ਲੰਮੇ ਸਮੇਂ ਤੋਂ ਸੰਘਰਸ਼ ਚੱਲਿਆ ਪੰਜਾਬ ਦੇ ਵਿੱਚ।
ਹੂੰ। ਹੂੰ।
ਕਦੇ ਅ, ਜਿਸ ਤਰ੍ਹਾਂ ਸਰਸੇ ਵਾਲਿਆਂ ਨਾਲ ਟਕਰਾਅ ਹੋਇਆ, ਕਦੇ ਅੱਤਵਾਦ ਦਾ ਜਿਹੜਾ ਬੜਾ ਲੰਬਾ ਦੌਰ ਚੱਲਿਆ, ਐਜੀਟੇਸ਼ਨਾਂ, ਰਿਜ਼ਰਵੇਸ਼ਨ ਤੇ ਐਜੀਟੇਸ਼ਨਾਂ ਚੱਲੀਆਂ।
ਸਰਸੇ ਕਰਾ। ਹੂੰ। ਹੂੰ।
ਪਰ ਜਿਹੜਾ ਸਾਡਾ ਸ਼ੁਤਰਾਣਾ ਹਲਕਾ ਹੈ, ਇੱਥੋਂ ਦੇ ਜਿਹੜੇ ਆਗੂ ਨੇ, ਲੋਕ ਨੇ, ਉਹ ਬੜੇ ਸੂਝ-ਬੂਝ ਵਾਲੇ ਨੇ।
ਹੂੰ। ਹੂੰ।
ਔਰ ਇੱਥੇ ਕਦੇ ਵੀ ਆਪਸ ਦੇ ਵਿੱਚ ਕਦੇ ਕੋਈ ਆਪਸ ਦੇ ਝਗੜਾ ਨਹੀਂ ਹੋਇਆ।
ਹੂੰ
ਆਪਸੀ ਭਾਈਚਾਰਾ ਜਿਹੜਾ ਸਦਭਾਵਨਾ ਉਹ ਹਮੇਸ਼ਾ ਬਣੀ ਰਹੀ ਹੈ।
ਹੂੰ
ਸੋ ਮੈਂ ਸਭ ਤੋਂ ਵੱਡੀ ਤਾਂ ਸਾਡੀ ਇਸ ਗੱਲ ਲਈ ਮੈਂ ਧੰਨਵਾਦ ਕਰਦਾ ਕਿ ਇੱਥੇ ਜਿਹੜਾ ਪ੍ਰਸ਼ਾਸਨ ਦੀ ਸੂਝ-ਬੂਝ ਨਾਲ, ਲੋਕਾਂ ਦੀ ਸੂਝਵਾਨ, ਜਿਹੜਾ ਸ਼ਾਂਤਮਈ ਤਰੀਕੇ ਨਾਲ ਮਸਲਾ ਹੱਲ ਹੋ ਗਿਆ।
ਹੂੰ
ਜਿਹੜੀ ਦੁਕਾਨ ਹੈ ਉਹ ਆੜ੍ਹਤੀ ਦੇ ਸਪੁਰਦ ਕਰਤੀ। ਜਿਹੜਾ ਕੋਈ ਮਸਲਾ ਉਹ ਇਨਵੈਸਟੀਗੇਸ਼ਨ ਦਾ ਪਹਿਲਾਂ ਸੀ, ਇਨਵੈਸਟੀਗੇਸ਼ਨ ਦਾ ਹੀ ਹੋਣਾ।
ਠੀਕ ਹੈ।
ਮੈਂ ਫੇਰ ਦੁਬਾਰਾ ਬੇਨਤੀ ਕਰਦਾ, ਕਿਸਾਨ ਯੂਨੀਅਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੀਆਂ ਸ- ਕਿਸਾਨ ਯੂਨੀਅਨਾਂ ਹੋ ਗਈਆਂ ਸੱਤਰ ਅੱਸੀ, ਵੀ ਇਸ ਕਰਕੇ ਜਿਹੜਾ ਹੈਗਾ ਵੀ ਕੋਈ ਇੱਕ ਕਿਸਾਨ ਯੂਨੀਅਨ ਦੇ ਮਗਰ ਲੱਗੋ, ਤੁਸੀਂ ਦੁਕਾਨਦਾਰੀਆਂ ਬਣਾ ਲਈਆਂ ਵੀ ਉਹਨੂੰ ਆਪਣੇ ਤਰੀਕੇ ਨਾਲ ਚਲਾਓ।
ਹੂੰ ਹੂੰ
ਲੋਕ ਜਿਹੜੇ ਨੇ, ਸੱਚ ਦਾ ਗੱਲ ਇਹ ਹੈ ਕਿ ਅੱਜ ਕਿਸਾਨ ਯੂਨੀਅਨਾਂ ਤੋਂ ਵਪਾਰੀ, ਮਜ਼ਦੂਰ, ਹਰੇਕ ਮੁਲਾਜ਼ਮ, ਹਰ ਇੱਕ ਬੰਦਾ ਦੁਖੀ ਹੈ, ਕਿਉਂਕਿ ਇਹਨਾਂ ਨੂੰ ਸਿਰਫ ਕਿਸਾਨੀ ਤੱਕ ਸੀਮਿਤ ਰੱਖਣਾ ਚਾਹੀਦਾ ਸੰਘਰਸ਼ ਨੂੰ, ਨਾ ਕਿ ਮਤਲਬ ਹਰੇਕ ਕੰਮ ਦੇ ਵਿੱਚ ਦਖਲਅੰਦਾਜ਼ੀ ਕਰਨ ਲੱਗੇ।
ਹੂੰ ਹੂੰ ਦੁਖੀ ਸੰਘਰਸ਼ ਲੋਕਾਂ ਦੇ।
ਜਿਹੜਾ ਕਿ ਇਹਨਾਂ ਦਾ ਇੱਕ ਦਿਨ ਐਸਾ ਕਿ ਮੈਨੂੰ ਰਾਜੇਵਾਲ ਦਾ ਬਿਆਨ ਯਾਦ ਹੈ, ਉਹਨੇ ਰਾਤ ਵੀ ਬਿਆਨ ਦਿੱਤਾ ਕਿ ਸਾਨੂੰ ਹਰੇਕ ਜੋ ਬੰਦਾ ਉੱਠ ਕੇ ਯੂਨੀਅਨਾਂ ਬਣਾ ਲੈਂਦਾ ਅਤੇ ਉਹਦੇ 'ਚ ਕੀ ਹੈ ਕਿ ਗਲਤ ਸੰਦੇਸ਼ ਜਾਂਦਾ, ਹਰੇਕ ਕੰਮ 'ਚ ਆਪਾਂ ਦਖਲਅੰਦਾਜ਼ੀ ਕਰਨ ਲੱਗੇ ਹਾਂ, ਜਿਹੜੇ ਕਿ ਨਿੰਦਣਯੋਗ।
ਹਾਂਜੀ। ਹਾਂ ਹਾਂ ਹੂੰ
ਰਾਜੇਵਾਲ ਉਹਨੇ ਜਿਹੜਾ ਹੈਗਾ ਸੰਘਰਸ਼ ਕੀਤਾ, ਲੇਕਿਨ ਕਿਸਾਨੀ ਮੁੱਦੇ ਮੁੱਦੇ ਲਈ।
ਮੁੱਦੇ ਦਾ ਕੀਤਾ। ਹੂੰ
ਨਰੈਣ ਜੀ ਰਹੇ ਨੇ, ਮਹਾਰਾਸ਼ਟਰ ਤੋਂ ਸੀਗੇ ਕਿਸਾਨ ਯੂਨੀਅਨ ਦੇ, ਮਹਿੰਦਰ ਸਿੰਘ ਟਿਕੈਤ ਰਹੇ ਨੇ।
ਹਾਂਜੀ।
ਠੀਕ ਹੈ, ਅੱਜ ਕਿਸਾਨ ਯੂਨੀਅਨਾਂ ਹੀ ਬਹੁਤ ਬਣ ਗਈਆਂ।
ਹੂੰ
ਇਸ ਕਰਕੇ ਇਸ ਵਿਸ਼ੇ 'ਤੇ ਗੰਭੀਰਤਾ ਨਾਲ ਕਿਸਾਨ ਯੂਨੀਅਨਾਂ ਨੂੰ ਸੋਚਣਾ ਚਾਹੀਦਾ।
ਹੂੰ ਠੀਕ ਹੈ।
ਧੰਨਵਾਦ।
ਜਿਵੇਂ ਤੁਸੀਂ ਕਾਫੀ ਦਿਨਾਂ ਤੋਂ ਤੁਹਾਡੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਮੁਲਾਜ਼ਮਾਂ ਵੱਲੋਂ ਵੀ, ਆਪਣੇ ਜੋ ਆੜ੍ਹਤੀਆਂ ਦੀ ਦੁਕਾਨਾਂ ਨੂੰ ਲੈ ਕੇ ਜੋ ਅ, ਕਬਜ਼ਾ ਕੀਤਾ ਗਿਆ ਸੀਗਾ, ਤਾਂ ਫਿਲਹਾਲ ਉਹ ਤੁਹਾਡਾ ਨਿਬੇੜਾ ਹੋ ਚੁੱਕਿਆ ਹੈ, ਤਾਂ ਉਹਦੇ ਬਾਰੇ ਤੁਸੀਂ ਮਸਲਾ ਹੱਲ ਹੋ ਚੁੱਕਿਆ, ਤਾਂ ਫਿਰ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ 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 ਮਸਲਾ ਹੱਲ ਹੋ ਗਿਆ। ਨਹੀਂ ਨਹੀਂ, ਸਾਡੀ ਇੱਕੋ ਹੀ ਮੰਗ ਸੀ ਕਿ ਜਿਹੜਾ ਕਾਨੂੰਨ ਆਪਣੇ ਹੱਥ 'ਚ ਲੈਣਾ ਉਹ ਗਲਤ ਹੈ।
ਹੂੰ
ਇਹਨਾਂ ਨੇ ਜਿਹੜਾ ਦੁਕਾਨ 'ਤੇ ਕਬਜ਼ਾ ਕੀਤਾ ਸੀਗਾ ਉਹ ਗਲਤ ਸੀ।
ਕਬਜ਼ਾ ਹੂੰ ਹੂੰ
ਦੁਕਾਨ 'ਤੇ ਦਾ ਜਿਹੜਾ ਕਬਜ਼ਾ ਹੈ ਉਹ ਪ੍ਰਸ਼ਾਸਨ ਨੇ ਛੁਡਾਤਾ।
ਹੂੰ
ਜਿਹੜਾ ਰਹਿ ਗਿਆ ਬਾਕੀ ਮਸਲਾ, ਅਸ ਮੈਂ ਕਿਸੇ ਨੂੰ ਵੀ ਨਹੀਂ ਕਹਿੰਦਾ ਵੀ ਕੌਣ ਸਹੀ ਹੈ ਕੌਣ ਗਲਤ ਹੈ, ਉਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।
ਕੌਣ ਹੂੰ
ਸਰਕਾਰਾਂ ਕਿਸ ਲਈ ਨੇ, ਪ੍ਰਸ਼ਾਸਨ ਕਿਸ ਲਈ ਹੈ, ਕਾਨੂੰਨ ਕਿਸ ਲਈ ਹੈ?
ਹੂੰ
ਕਾਨੂੰਨ ਆਪਣਾ ਕੰਮ ਕਰੇ, ਜੇ ਕੋਈ ਦੋਸ਼ੀ ਹੈ ਉਹਦੇ ਖਿਲਾਫ ਕਾਰਵਾਈ ਕਰੋ।
ਤੇ ਇੱਕ ਦੇਖਣ ਨੂੰ ਵੀ ਮਿਲਿਆ ਵੀ ਤੁਸੀਂ ਜਿਵੇਂ ਅ, ਅਨਾਜ ਮੰਡੀ ਦੇ ਵਿੱਚ ਸਾਰੇ ਹੀ ਫਾਰਮ ਇੱਥੇ ਇਕੱਠੇ ਹੋਏ ਹੋਏ ਸੀਗੇ, ਤੁਸੀਂ ਆੜ੍ਹਤੀ ਐਸੋਸੀਏਸ਼ਨ ਹੋਏ ਹੋ ਗਏ, ਜੋ ਵੀ ਮਤਲਬ ਮਜ਼ਦੂਰ ਇੱਥੇ ਕੰਮ ਕਰਦੇ ਨੇ, ਸਾਰੇ ਜੇ ਇੱਥੇ ਇਕਜੁੱਟ ਮੰਚ ਤੇ ਇਕੱਠੇ ਸੀਗੇ ਇੱਥੇ ਇਨਸਾਫ ਲਈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ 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 ਹਾਂਜੀ। ਦੇਖੋ, ਗੱਲ ਇਹ ਹੈ ਕਿ ਪਹਿਲਾਂ ਵੀ ਬੜਾ ਸੰਘਰਸ਼ ਕੀਤਾ ਮੈਂ, ਸਾਥੀਆਂ ਨਾਲ ਲੈ ਕੇ ਸੰਘਰਸ਼ ਕੀਤਾ।
ਹੂੰ
ਅੱਜ ਫੇਰ ਮੈਂ ਇੱਥੇ ਇੱਕੋ ਗੱਲ ਕਹੀ ਹੈ ਕਿ ਜਿਹੜਾ ਏਕਤਾ ਹੈ, ਦੇਖੋ ਜਿਹੜਾ ਯੋਗੀ ਆਦਿੱਤਿਆਨਾਥ ਨੇ ਨਾਅਰਾ ਦਿੱਤਾ ਸੀ, ਏਕ ਹੈ ਤੋ ਸੇਫ ਹੈ, ਬਟੇਂਗੇ ਤੋ ਕਟੇਂਗੇ, ਉਹ ਕਿਸੇ ਫਿਰਕੇ ਦੇ ਖਿਲਾਫ ਨਹੀਂ ਹੈ, ਕਿਸੇ ਜਾਤੀ ਦੇ ਖਿਲਾਫ ਨਹੀਂ।
ਹਾਂ ਹੂੰ ਹੂੰ
ਮੈਂ ਕਹਿੰਦਾ ਹਰ ਇੱਕ ਲੋਕਾਂ ਨੂੰ ਏਕਤਾ ਰੱਖਣੀ ਚਾਹੀਦੀ ਹੈ, ਇਕੱਠੇ ਰਹਿਣਾ ਚਾਹੀਦਾ।
ਹੂੰ ਹੂੰ
ਕੋਈ ਵੀ ਦੇਖੋ ਗਰੀਬ ਬੰਦਾ, ਗਰੀਬ ਬੰਦੇ ਨਾਲ ਧੱਕਾ ਹੁੰਦਾ, ਉਹਦੇ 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 ਨਾਲ ਕੌਣ ਲੱਗੂਗਾ? ਠੀਕ ਹੈ, ਕਮੇਟੀ ਬਣਾਉਣ ਦਾ ਜਿਹੜਾ ਅੱਜ ਨਿਰਣਾ ਲਿਆ ਗਿਆ, ਦੋ ਚਾਰ ਦਿਨਾਂ ਦੇ ਵਿੱਚ ਹੀ ਅਸੀਂ ਇੱਕ ਕਮੇਟੀ ਬਣਾਵਾਂਗੇ, ਜਿਹੜੀ ਕਿ ਉਹਦਾ ਨਾਮ ਦਿੱਤਾ ਜਾਊਗਾ ਲੋਕ ਤਾਲਮੇਲ ਕਮੇਟੀ।
ਠੀਕ ਹੈ। ਹੂੰ ਠੀਕ ਹੈ। ਠੀਕ ਹੈ।
ਉਹਦੇ 'ਤੇ ਜਿਹੜੀ ਵੱਖ-ਵੱਖ ਐਸੋਸੀਏਸ਼ਨਾਂ ਦੇ ਨੁਮਾਇੰਦੇ ਅਸੀਂ ਲਵਾਂਗੇ, ਤਾਂ ਜੋ ਕੋਈ ਵੀ ਐਜੀਟੇਸ਼ਨ ਕਰਨੀ ਹੈ ਉਹ ਕਮੇਟੀ ਦੇ ਨਾਲ ਹੀ ਤਾਲਮੇਲ ਕਰਕੇ ਫਿਰ ਹੀ ਅੱਗੇ ਵਧਿਆ ਜਾਵੇ।
ਨੁਮਾਇੰਦੇ। ਹੂੰ ਠੀਕ ਹੈ, thank you.
ਹਾਂਜੀ, ਧੰਨਵਾਦ।